ਸਾਨੂੰ ਇਦਾਂ ਲੱਗਦਾ ਵੀ ਅਸੀਂ ਬਹੁਤ ਵੱਡੇ ਸਟਾਰ ਦੇ ਨਾਲ ਖੜੇ, ਛੋਟੇ ਭਰਾ, ਛੋਟਾ ਭਰਾ ਤੇ ਬਹੁਤ ਵੱਡਾ ਸਟਾਰ।
ਗੁਰਮੁਖੀ ਦਾ ਚੈਲੰਜ ਉਹਨਾਂ ਨੂੰ ਤੁਸੀਂ ਖਾਸ ਤੌਰ ਤੇ ਦਿੱਤਾ।
ਸਭ ਤੋਂ ਪਹਿਲਾਂ ਜਿਹੜੀ ਊੜੇ ਆੜੀ ਵਾਲੀ ਸਟੋਰੀ ਆ, ਜਿਹੜੇ ਲੋਕੀ ਭੁੱਲਦੇ ਜਾ ਰਹੇ, ਸਾਡਾ ਯੂਥ, ਸਾਡੇ ਜਿਹੜੇ ਬੱਚਿਆਂ ਦੇ ਪੇਰੈਂਟਸ ਆ, ਉਹ ਦੂਰ ਜਾ ਰਹੇ ਆਪ, ਪਰ ਅੱਜ ਗੁਰੂ ਨੇ ਦੁਬਾਰਾ ਉੱਥੇ ਲਿਆ ਕੇ ਖੜੇ ਕਰਤੇ ਵੀ।
ਹਾਂਜੀ, ਤੇ ਆਪਾਂ ਕਹਿੰਦੇ ਯਾਰ ਪੰਜਾਬੀ ਮਾਂ ਬੋਲੀ ਤੋਂ ਨਾ ਓਹਲੇ ਹੁੰਦੇ ਜਾ ਰਹੇ ਨੇ, ਅੰਗਰੇਜ਼ੀ ਸ਼ਬਦ ਵਰਤਦੇ ਨੇ, ਪਰ ਗੁਰੂ ਨੇ ਬਹੁਤ ਅੱਛਾ ਐਗਜ਼ਾਮਪਲ ਸੈੱਟ ਕੀਤਾ ਹੈ।
ਐਂਡ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਪੰਜਾਬੀ ਮਿਊਜ਼ਿਕ ਹੋਵੇ ਜਾਂ ਹੁਣ ਫਿਲਮਾਂ ਹੋਣ, ਇਹ ਵਨ ਸਟੈਪ ਉੱਤੇ ਲੈ ਕੇ ਜਾਈਏ।
Shahkot ਦੀ ਵੀ ਗੱਲ ਹੋਈ ਹੈ, ਇੱਧਰਲੇ ਪੰਜਾਬ ਦੀ, ਉੱਧਰਲੇ ਪੰਜਾਬ ਦੀ।
ਤੇ ਉੱਦਾਂ ਇਹ ਸਾਨੂੰ ਥੋੜਾ ਜਿਹਾ ਪਿੱਛੇ ਲੈ ਗਈ, ਸਾਡੇ 20 ਸਾਲ 25 ਸਾਲ ਪੁਰਾਣੀ ਸਾਨੂੰ ਲੱਗਦੀ ਸੀ, ਪਰ ਨਵੀਂ ਹੋ ਕੇ ਆਈ।
ਜੀ ਹਾਂਜੀ ਜੀ। ਕਦੋਂ ਵਾਪਸ ਆਏ ਹੋ ਵਤਨ ਨੂੰ?
ਮੈਂ ਕੱਲ੍ਹ ਹੀ ਆਇਆ। ਹਾਂਜੀ,
ਓਕੇ, ਸੋ ਕੀ ਗੁਰੂ ਲਈ ਖਾਸ ਤੌਰ ਤੇ ਆਇਆ ਗਿਆ ਹੈ?
ਗੁਰੂ ਲਈ ਆਏ ਸੀ, Shahkot ਹੀ ਦੇਖਣ ਆਏ ਤੇ ਬਹੁਤ ਵਧੀਆ ਲੱਗਾ।
ਜੀ ਹਾਂਜੀ
ਇੱਕ ਵੱਖਰਾ ਕਨਸੈਪਟ ਸੀ ਤੇ ਬਹੁਤ ਵਧੀਆ ਉਹਨੇ ਨਿਭਾਇਆ।
ਜੀ, ਰਾਈਟ।
ਹਾਂਜੀ,
ਸੋ ਫਿਲਮ ਤੇ ਅਸੀਂ ਦੇਖੀ ਹੈ, Shahkot ਦੀ ਵੀ ਗੱਲ ਹੋਈ ਹੈ, ਇੱਧਰਲੇ ਪੰਜਾਬ ਦੀ, ਉੱਧਰਲੇ ਪੰਜਾਬ ਦੀ। ਤੁਸੀਂ ਕਿੱਦਾਂ ਦੇਖ ਰਹੇ ਸੀ ਉਸ ਅਹਿਸਾਸ ਨੂੰ ਜਿਹੜਾ ਸ਼ਾਇਦ ਸਾਡੇ ਕੋਲੋਂ ਕਿਤੇ ਨਾ ਕਿਤੇ ਓਹਲੇ ਰਹਿ ਗਿਆ ਹੈ?
ਹਾਂ ਬਿਲਕੁਲ, ਤੁਸੀਂ ਆਪ ਹੀ ਇਹਦਾ ਆਨਸਰ ਕਰਤਾ। ਤੇ ਉੱਦਾਂ ਇਹ ਸਾਨੂੰ ਥੋੜਾ ਜਿਹਾ ਪਿੱਛੇ ਲੈ ਗਈ, ਸਾਡੇ 20 ਸਾਲ 25 ਸਾਲ ਪੁਰਾਣੀ ਸਾਨੂੰ ਲੱਗਦੀ ਸੀ, ਪਰ ਨਵੀਂ ਹੋ ਕੇ ਆਈ।
ਜੀ ਹਾਂਜੀ ਜੀ, ਬਿਲਕੁਲ।
ਹਾਂਜੀ
ਸੋ ਬੜਾ ਵਧੀਆ ਲੱਗਿਆ। ਮੈਂ ਗੁਰੂ ਨੂੰ ਵੀ ਇੰਟਰਵਿਊ ਦੇ ਵਿੱਚ ਪੁੱਛਿਆ, ਮੈਂ ਕਿਹਾ ਕੀ ਗੱਲ, ਮੈਂ ਕਿਹਾ ਗੁਰਮੁਖੀ ਦਾ ਚੈਲੰਜ ਉਹਨਾਂ ਨੂੰ ਤੁਸੀਂ ਖਾਸ ਤੌਰ ਤੇ ਦਿੱਤਾ, ਪਰ ਵਧੀਆ ਲੱਗਿਆ।
ਮੈਂ ਵੀ ਖੜਾ ਹਾਂ।
ਹਾਂਜੀ ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਗੁਰੂ। ਪਹਿਲੇ ਤਾਂ ਕੰਗ੍ਰੈਚੁਲੇਸ਼ਨਸ, ਤੁਸੀਂ ਬਹੁਤ ਸੋਹਣਾ ਕੰਮ ਕੀਤਾ, ਫਿਲਮ ਬਹੁਤ ਸੋਹਣੀ ਹੈ।
Thank you, thank you, thank thank you, thank you, thank you.
Right, ਮੈਂ ਹੁਣੇ ਰਿਵਿਊ ਲੈ ਰਹੀ ਸੀਗੀ
ਬਾ ਭਾਈ ਨੇ ਕਹਿ ਦਿੱਤਾ, ਫਤਿਹ ਆ ਕੰਮ।
ਬਹੁਤ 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 ਵਧਾਈਆਂ ਪਹਿਲਾਂ ਤਾਂ, ਤੇ ਗੁੱਡ ਲੱਕ।
ਤੁਹਾਨੂੰ। ਜੀ ਹਾਂਜੀ,
ਜਿਹੜੀ ਮਿਹਨਤ ਕੀਤੀ ਆ ਟੀਮ ਨੇ, ਉਹਨੂੰ ਮਹਾਰਾਜ ਭਾਗ ਲਾਵੇ।
ਕਿਉਂਕਿ ਤੁਸੀਂ ਬਹੁਤ ਗੂੜਾ ਰਿਸ਼ਤਾ ਰੱਖਦੇ ਹੋ ਸੁਰਾਂ ਦੇ ਨਾਲ, ਗਾਣਿਆਂ ਦੇ ਨਾਲ, ਸੋ ਫਿਲਮ ਦੇ ਗਾਣੇ ਮੈਨੂੰ ਲੱਗਦਾ ਬਹੁਤ ਹੀ ਬਿਊਟੀਫੁਲੀ ਪਲਾਟ ਕੀਤੇ ਗਏ ਨੇ।
ਬਹੁਤ ਬਹੁਤ ਵਧੀਆ, ਕੋਈ ਵੀ ਚੀਜ਼ ਇੱਕ ਵੀ ਇਦਾਂ ਨਹੀਂ ਲੱਗਾ ਵੀ ਕਿਸੇ ਪਾਸੇ ਕੋਈ ਕਮੀ।
ਜੀ
ਅਸੀਂ ਬੈਠੇ ਸੀ ਕਮੀਆਂ ਕੱਢਣ ਲਈ, ਭਾਵੇਂ ਸਾਡਾ ਛੋਟੇ ਭਰਾ ਦਾ, ਕਿਉਂਕਿ ਬਾਅਦ ਚ ਦੱਸਣਾ ਸੀ, ਪਰ ਇੰਨਾ ਵਧੀਆ, ਰੀਅਲੀ ਰੀਅਲੀ ਗੁੱਡ।
ਰਾਈਟ। ਸੋ ਤੁਸੀਂ ਖੁਦ ਦੀ ਫਿਲਮ ਹੁਣ ਵੱਡੇ ਪਰਦੇ ਤੇ ਦੇਖ ਕੇ ਆਏ ਹੋ, ਸੁਪਨਾ ਹੁੰਦਾ ਹਰ ਇੱਕ ਦਾ। ਗੁਰੂ, ਬਹੁਤ ਸੋਹਣਾ ਤੁਸੀਂ ਮੈਸੇਜ ਵੀ ਦਿੱਤਾ ਹੈ, ਬਹੁਤ ਸੋਹਣਾ ਤੁਸੀਂ ਸਿਨੇਮਾ ਰਿਪਰੈਜ਼ੈਂਟ ਕੀਤਾ ਹੈ।
ਬਿਲਕੁਲ, I think cinema change ਆ ਜੀ। ਸਿਨੇਮਾ ਸਾਡਾ ਫਰਜ਼ ਆ ਸੁਸਾਇਟੀ ਚੇਂਜ ਲੈ ਕੇ ਆਉਣ ਵਾਸਤੇ। ਐਂਡ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਪੰਜਾਬੀ ਮਿਊਜ਼ਿਕ ਹੋਵੇ ਜਾਂ ਹੁਣ ਫਿਲਮਾਂ ਹੋਣ, ਇਹ ਵਨ ਸਟੈਪ ਉੱਤੇ ਲੈ ਕੇ ਜਾਈਏ ਤੇ ਆਡੀਅੰਸ ਸਾਥ ਦੇਗੀ ਤਾਂ ਹੋਰ ਵਧੀਆ ਫਿਲਮਾਂ ਬਣਾਵਾਂਗੇ।
ਰਾਈਟ, ਜਦੋਂ ਅਸੀਂ ਸਿਰਫ ਸੁਣਦੇ ਹੁੰਦੇ ਆ ਜਾਂ ਦੇਖਦੇ ਹੁੰਦੇ ਆ ਵੱਡੇ ਕਲਾਕਾਰਾਂ ਨੂੰ, ਔਰ ਖੁਦ ਦੇ ਪਹਿਲੇ ਪ੍ਰੋਜੈਕਟ ਦੇ ਵਿੱਚ ਉਹ ਨਾਲ ਬਹਿ ਕੇ ਮੋਢੇ ਨਾਲ ਮੋਢਾ ਜੋੜ ਕੇ ਨਾਲ ਤੁਰਨ, Guru, how's that?
I think ਮੈਂ ਸਾਰਿਆਂ ਨੂੰ ਬਚਪਨ ਤੋਂ ਸੁਣਦਾ ਆ ਰਿਹਾ ਵਾਂ ਤੇ ਜਦੋਂ ਮੈਂ ਇਹਨਾਂ ਨਾਲ ਗੱਲ ਕਰਦਾ, ਮੈਨੂੰ ਲੱਗਦਾ ਕਿ ਮੈਨੂੰ ਜਾਣਦੇ ਨੇ, ਉਹ ਮੇਰੇ ਲਈ ਬੜੀ ਵੱਡੀ ਗੱਲ ਆ। ਤੇ ਮੈਂ ਹਮੇਸ਼ਾ ਆਪਣੇ ਸੀਨੀਅਰਸ ਨੂੰ ਪਿਆਰ ਕਰਦਾ ਤੇ ਅੱਜ ਮੇਰੇ ਨਾਲ ਨੇ ਸਾਰੇ, ਤਾਂ I think ਮੇਰੇ ਲਈ ਬਹੁਤ ਵੱਡੀ ਗੱਲ ਆ। ਫਿਲਮ ਤੋਂ ਵੱਡੀ ਗੱਲ ਇਹ ਆ ਕਿ ਸਾਰੇ ਮੈਨੂੰ ਜਾਣਦੇ ਨੇ।
ਜਦੋਂ
ਸਾਨੂੰ ਇਦਾਂ ਲੱਗਦਾ ਵੀ ਅਸੀਂ ਬਹੁਤ ਵੱਡੇ ਸਟਾਰ ਦੇ ਨਾਲ ਖੜੇ, ਛੋਟੇ ਭਰਾ, ਛੋਟਾ ਭਰਾ ਤੇ ਬਹੁਤ ਵੱਡਾ ਸਟਾਰ।
Wow, it's a
ਨਹੀਂ ਨਹੀਂ,
ਜੀ, ਇੱਕ ਬਹੁਤ ਅਹਿਮ ਸਵਾਲ, ਜਿੱਦਾਂ ਇਹਨਾਂ ਨੇ ਊੜਾ ਐੜਾ ਸੁਣਾਇਆ ਹੈ ਨਾ, ਅਸੀਂ ਹਾਂ, ਮੈਂ ਚੈਲੰਜ ਦੀ ਗੱਲ ਕੀਤੀ ਵੀ ਸੀ ਤੁਹਾਡੇ ਨਾਲ।
ਮੇਰੇ ਤੋਂ ਵੀ ਸੁਣਿਆ ਸੀ। ਹਾਂਜੀ,
ਜਦੋਂ ਅੱਜ ਕੱਲ ਦੇ ਯੂਥ ਦੀ ਗੱਲ ਕੀਤੀ ਜਾਂਦੀ ਹੈ ਜਾਂ ਸਿੰਗਰਸ ਦੀ ਗੱਲ ਕੀਤੀ ਜਾਂਦੀ ਹੈ, ਆਪਾਂ ਕਹਿੰਦੇ ਯਾਰ ਪੰਜਾਬੀ ਮਾਂ ਬੋਲੀ ਤੋਂ ਨਾ ਓਹਲੇ ਹੁੰਦੇ ਜਾ ਰਹੇ ਨੇ, ਅੰਗਰੇਜ਼ੀ ਸ਼ਬਦ ਵਰਤਦੇ ਨੇ, ਪਰ ਗੁਰੂ ਨੇ ਬਹੁਤ ਅੱਛਾ ਐਗਜ਼ਾਮਪਲ ਸੈੱਟ ਕੀਤਾ ਹੈ। ਐਦਾਂ ਦੇ ਗੀਤ ਦੇਣ ਤੋਂ ਬਾਅਦ ਵੀ ਉਹਨਾਂ ਦੀ ਪਹਿਲੀ ਪੰਜਾਬੀ ਫਿਲਮ ਮਾਂ ਬੋਲੀ ਲਈ।
ਉਹ ਠੇਠ ਪੰਜਾਬੀ ਤੇ ਸਭ ਤੋਂ ਪਹਿਲਾਂ ਜਿਹੜੀ ਊੜੇ ਆੜੀ ਵਾਲੀ ਸਟੋਰੀ ਆ, ਜਿਹੜੇ ਲੋਕੀ ਭੁੱਲਦੇ ਜਾ ਰਹੇ, ਸਾਡਾ ਯੂਥ, ਸਾਡੇ ਜਿਹੜੇ ਬੱਚਿਆਂ ਦੇ ਪੇਰੈਂਟਸ ਆ, ਉਹ ਦੂਰ ਲਿਜਾ ਰਹੇ ਆਪ, ਪਰ ਅੱਜ ਗੁਰੂ ਨੇ ਦੁਬਾਰਾ ਉੱਥੇ ਲਿਆ ਕੇ ਖੜੇ ਕਰਤੇ ਵੀ ਊੜਾ ਐੜਾ ਜ਼ਰੂਰੀ ਆ
ਹਾਂਜੀ,
ਸ਼ੁਰੂ ਭਾਈ ਤੋਂ ਕੀਤਾ ਸੀ, ਭਾਈ ਨਾਲ ਹੀ ਲਾਈਵ ਜਾ ਕੇ ਕੀਤਾ ਸੀ ਊੜਾ ਵਾਲਾ ਚੈਲੰਜ।
ਜੀ।
ਬਟ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਰਾ।
ਤੁਸੀਂ ਫਿਲਮ ਦੇਖੋ ਐਂਡ ਸਪੋਰਟ ਕਰੋ, ਹਰ ਕਿਸੇ ਨੂੰ ਸਪੋਰਟ ਕਰੋ। Thank you ma'am, thank you ma'am, thank.
Thank you so much, all the best. Thank you, thank you ਭਾਜੀ, thank you.